23.8 ਤੇ ਚਲਾ ਗਿਆ ਜੀ। ਦੋ ਬੰਦੇ ਬਿਠਾ ਕੇ 23.8 ਤੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾ ਰਹੇ ਹਾਂ ਬੈਟਰੀ ਤੋਂ, ਨਾਲੇ ਪੈਟਰੋਲ ਤੇ ਚੱਲਦਾ ਮੋਟਰਸਾਈਕਲ, ਨਾਲੇ ਚੱਲਦੇ ਕਰਾਂਗੇ ਬੈਟਰੀ ਤੇ ਆਪਾਂ। ਪਿੰਡ ਬਖਤਗੜ੍ਹ, ਠੀਕ ਹੈ ਜੀ। ਨੰਬਰ ਆਪਣਾ ਲਿਖਿਆ ਵਾ ਬਾਕੀ ਬੋਰਡ ਤੇ, ਆਪਣਾ ਨੰਬਰ ਹੈਗਾ 9872130355, ਠੀਕ ਹੈ ਜੀ। ਜੇ ਕਿਸੇ ਨੇ ਬਾਈ ਨੇ ਕਰਵਾਉਣਾ ਹੋਇਆ, ਫਿਲਹਾਲ ਤਾਂ ਆਪਾਂ ਆਪਦੇ ਦਿਲ ਤੇ ਟਰਾਇਲ ਕਰਦੇ ਹਾਂ, ਠੀਕ ਹੈ ਜੀ। ਆਹ ਹੈਗੀ ਇਲੈਕਟ੍ਰਿਕ ਸਕੂਟਰੀ, ਠੀਕ ਹੈ ਜੀ, ਪੁਰਾਣੀ ਆ ਤੇ ਇਹਦੀ ਮੋਟਰ ਮਾਟਰ ਕੱਢ ਕੇ ਆਪਾਂ ਮੂਹਰੇ ਸਿਟੀ 100 ਦੇ ਆਪਾਂ ਲਾਵਾਂਗੇ, ਠੀਕ ਹੈ ਜੀ। ਇਹ ਕਰਾਂਗੇ ਪੈਟਰੋਲ ਵਾਲਾ ਮੋਟਰਸਾਈਕਲ ਬੈਟਰੀ ਤੇ, ਠੀਕ ਹੈ ਜੀ। ਹਾਲੇ ਤਾਂ ਬਾਈ ਅਸੀਂ ਪਹਿਲੀ ਵਾਰੀ ਜੁਗਾੜ ਕਰ ਰਹੇ ਹਾਂ ਇਹ। ਜੇ ਪਾਸ ਹੋ ਗਿਆ, ਤੁਹਾਨੂੰ ਸਾਰਾ ਕੁਝ ਦੱਸਾਂਗੇ ਡਿਟੇਲ 'ਚ ਵੀ ਕਿੰਨੇ ਕਿਲੋਮੀਟਰ ਚੱਲਦਾ, ਕੀ ਗੱਲਬਾਤ ਆ। ਮੋਟਰਸਾਈਕਲ ਤਾਂ ਤੁਹਾਨੂੰ ਪਤਾ ਹੀ ਹੈ, 70, 75, 80 ਕਿਲੋਮੀਟਰ ਚੱਲ ਜਾਂਦਾ ਜੀ ਪੈਟਰੋਲ ਤੇ ਲੀਟਰ ਤੇ, ਕਿਉਂਕਿ ਤੇਲ ਮਹਿੰਗਾ ਹੋ ਗਿਆ ਅੱਜ ਕੱਲ੍ਹ, ਤਾਂ ਕਰਕੇ ਆਪਾਂ ਜੁਗਾੜ ਕਰ ਰਹੇ ਹਾਂ। ਵੈਸੇ ਜੁਗਾੜ ਤਾਂ ਲੋਕਾਂ ਨੇ ਬਹੁਤ ਕਰੇ ਵੇ ਪਹਿਲਾਂ ਵੀ, ਪਰ ਪਹਿਲਾਂ ਲੋਕਾਂ ਨੇ ਕਰਿਆ ਮਗਰਲੇ ਚੱਕੇ, ਹਾਂ, ਮਗਰਲੇ ਚੱਕੇ ਨਾਲ ਹੀ, ਠੀਕ ਹੈ ਜੀ। ਆਪਾਂ ਕਰ ਰਹੇ ਹਾਂ ਮੂਹਰਲਾ ਵੱਖਰਾ ਹੀ ਲੋਕਾਂ ਨੂੰ ਤੇ ਕਰਦੇ ਭਾਈ ਟਰਾਇਲ ਅਸੀਂ ਹਲੇ। ਤੁਹਾਨੂੰ ਸਾਰਾ ਵੀਡੀਓ ਅਸੀਂ ਟੋਟਲ ਬਣਾ ਕੇ ਤੁਹਾਨੂੰ ਦਿਖਾਇਆ ਕਰਾਂਗੇ, ਠੀਕ ਹੈ ਜੀ। ਬੈਟਰੀ ਧਰਨ ਦੀ ਲੋੜ ਨਹੀਂ, ਕੱਚੇ ਕਰ ਲੇਂਗੇ ਪਹਿਲਾਂ।
ਹਾਂਜੀ ਬਾਈ, ਦੇਖੋ ਜੀ, ਆਪਾਂ ਤਿਆਰ ਕਰ ਰਹੇ ਹਾਂ ਮੋਟਰਸਾਈਕਲ ਸਕੂਟਰੀ ਵਾਲਾ। ਮੂਹਰੇ ਸਕੂਟਰੀ ਵਾਲਾ ਟਾਇਰ ਲਾਤਾ ਜੀ, ਠੀਕ ਆ। ਉਹ ਬੈਟਰੀਆਂ ਇੱਧਰ ਧਰਤੇ ਸਾਈਡ ਤੇ, ਠੀਕ ਆ ਜੀ। ਦੋ ਉੱਧਰ ਧਰਤੇ, ਦੋ ਉੱਧਰ ਧਰਤੇ। ਸਕੰਜਾ ਵੀ ਆਪਾਂ ਤੁਹਾਨੂੰ ਬਣਾਉਂਦੇ ਦਿਖਾਇਆ ਜੀ, ਠੀਕ ਹੈ ਜੀ। ਆ ਮੋਟਰਸਾਈਕਲ ਆ ਸਿਟੀ 100 ਤੇ ਆਪਣੀ ਸਕੂਟਰੀ ਆ ਪੁਰਾਣੀ, ਠੀਕ ਹੈ ਜੀ। ਇਹਦੀਆਂ ਬੈਟਰੀਆਂ ਬੂਟਰੀਆਂ ਕੱਢ ਕੇ, ਸਾਰੀ ਵਾਇਰਿੰਗ ਸੈੱਟ ਕੱਢ ਕੇ, ਠੀਕ ਹੈ ਜੀ, ਤੇ ਧਰ ਰਹੇ ਹਾਂ ਆਪਾਂ ਇਹਦੇ 'ਚੋਂ ਕੱਢ ਕੇ ਮੋਟਰਸਾਈਕਲ ਧਰ ਰਹੇ ਹਾਂ, ਠੀਕ ਆ। ਆਹ ਕੰਟਰੋਲਰ ਇਹਦਾ ਸੈੱਟ ਫਿੱਟ ਕਰਨ ਨਾਲ ਦੋਨੇ ਕਾਸੇ ਚੱਲੂਗਾ ਇਹ, ਬੈਟਰੀ ਤੇ ਨਾਲੇ ਪੈਟਰੋਲ ਤੇ, ਠੀਕ ਹੈ ਜੀ। ਜਦੋਂ ਬੈਟਰੀਆਂ ਮੁੱਕ ਜਾ ਕਰਨਗੀਆਂ, ਫਿਰ ਇਹ ਚੱਲੂਗਾ ਪੈਟਰੋਲ ਤੇ, ਠੀਕ ਹੈ ਜੀ। ਕਿੱਕ ਮਾਰ ਲਓ, ਕੋਈ ਆਪਾਂ ਹੋਰ ਛੇੜਖਾਨੀ ਨਹੀਂ ਕਰੀ ਇਹਦੀ। ਆਪਾਂ ਮੋਟਰ ਲਈ ਆ ਮੂਹਰੇ ਤੇ ਆਹ ਬੈਟਰੀ ਆ, ਬਾਕੀ ਆ ਫਿਟਿੰਗ ਕਰ ਰਹੇ ਹਾਂ। ਬਾਕੀ ਫਿਟਿੰਗ ਕਰੇ ਤੋਂ ਬਾਅਦ ਤੁਹਾਨੂੰ ਸਾਰੀ ਵੀਡੀਓ ਟੋਟਲ ਬਣਾ ਕੇ ਦਿਖਾਵਾਂਗੇ ਜੀ। ਮੇਨ ਅਰਥ, ਮੇਨ ਅਰਥ, ਇਧਰ ਲੈਦਾ ਆ, ਫੇਰ ਮੇਨ ਆ ਗਿਆ ਜੀ, ਠੀਕ ਹੈ ਜੀ। ਆ ਫੇਰ ਅਰਥ ਆ ਗਿਆ, ਆ ਫੇਰ ਮੇਨ, ਆ ਫੇਰ ਅਰਥ, ਠੀਕ ਹੈ ਜੀ। ਇਹ ਕਰਕੇ ਹੁਣ ਫਿਟਿੰਗ ਇੱਧਰ ਕਰ ਰਹੇ ਹਾਂ। ਸਾਰੀ ਸਕੂਟਰੀ ਵਾਲੀ ਇਧਰ ਧਿਆਨ, ਸਾਰੀ ਸਕੂਟਰੀ ਵਾਲੀ ਵਾਇਰਿੰਗ ਸੱਟ ਹੋਈ ਸਾਰੀ ਆ, ਇੱਧਰ ਫਿੱਟ ਕਰ ਲਿਆ ਇਸ ਜਗ੍ਹਾ, ਇੱਧਰ ਦੇਖ ਲਓ, ਠੀਕ ਹੈ ਜੀ। ਫਿਰ ਇਹਦੀ ਵਾਇਰਿੰਗ ਨਾ ਸ਼ਾਰਟ ਕਰਾਂਗੇ ਅਸੀਂ, ਫਿਲਹਾਲ ਤਾਂ ਐਂ ਕਰਦੇ, ਮੋਟਰ ਵੀ ਦਿਖਾ ਦੇ, ਠੀਕ ਹੈ। ਫਿਲਹਾਲ ਤਾਂ ਅਸੀਂ ਤਿਆਰ ਐਂ ਕਰ ਰਹੇ ਹਾਂ ਟੈਂਪਰੇਰੀ। ਓਕੇ ਬਾਈ ਜੀ, ਆਪਣਾ ਟਰਾਇਲ ਹੋ ਗਿਆ ਚਾਲੂ, ਫਿਟਿੰਗ ਕਰਤੀ ਆਪਾਂ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਮੋਟਰ ਚਾਲੂ ਕਰਕੇ ਦੀ, ਠੀਕ ਹੈ, ਦੇਖ ਸਕਦੇ ਹੋ। ਚਲਾਈ ਬੱਬੂ। ਆਹ ਇਹਦਾ ਬ੍ਰੇਕਾਂ ਵਾਲਾ ਸਿਸਟਮ ਹੁੰਦਾ ਜੀ। ਚਲੋ ਜੀ, ਚਲੋ, ਠੀਕ ਹੈ ਜੀ, ਦੇਖ ਸਕਦੇ ਹੋ। ਫਿਟਿੰਗ ਫੁਟਿੰਗ ਕਰ ਰਹੇ ਹਾਂ, ਟੈਂਕੀ ਟੂੰਕੀ ਲਾਉਣੀ ਆ, ਸਿਸਟਮ ਸਾਰਾ। ਉਹ ਵੈਸੇ ਆਪਣਾ ਪ੍ਰੋਜੈਕਟ ਕਾਮਯਾਬ ਹੋ ਗਿਆ ਵੀਰ ਭਰਾਓ। ਜਿੰਨਾ ਕੁ ਆਪਾਂ ਨੂੰ ਉਮੀਦ ਸੀ, ਉਨਾ ਕੁ ਆਪਾਂ ਕੰਮ ਹਾਸਲ ਕਰ ਲਿਆ, ਕਰਿਆ ਪਰ ਪਹਿਲੀ ਵਾਰ ਹੀ ਸੀ, ਠੀਕ ਹੈ ਨਾ। ਪਹਿਲਾਂ ਆਪਾਂ ਪ੍ਰੋਜੈਕਟ ਕਰਿਆ ਨਹੀਂ ਸੀ, ਆਪਾਂ ਤਾਂ ਆਪਦੇ ਦਿਮਾਗ ਨਹੀਂ ਕਰਿਆ, ਪਰ ਜਦੋਂ ਸਰਚ ਕਰਿਆ ਸੀ ਵੀ ਚੱਲ ਆਪਾਂ ਦੇਖ ਲੈਂਦੇ ਹਾਂ YouTube 'ਤੇ, ਪਹਿਲਾਂ ਤਾਂ ਨਹੀਂ ਹੈਗੀ ਵੀਡੀਓ, ਪਹਿਲਾਂ ਹੈ ਨਹੀਂ ਸੀ, ਪਰ YouTube 'ਤੇ, ਠੀਕ ਹੈ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਿਆਦਾ ਕਰੋ। ਜੀਤਾ ਫਾਰਮ TV Barnala. ਤੇ ਨਾਲੇ ਪੈਟਰੋਲ ਤੇ ਹੋ ਗਿਆ ਭਰਾਵੋ ਇਹ, ਤੇ ਨਾਲੇ ਹੋ ਗਿਆ ਲਾਈਟ ਤੇ, ਦੋਨੇ ਕਾਸੇ ਤੇ ਕਰਤਾ ਆਪਾਂ ਚਾਲੂ। ਬੱਬੂ ਫੇਰ ਕਰਕੇ ਦਿਖਾਈ ਚਾਲੂ। ਦੇਖੋ ਜੀ, ਉਧਰੋਂ ਰੇਸ ਦਿੰਦੇ ਆਪਾਂ ਇਹ ਦੇ ਰੇਸ, ਠੀਕ ਹੈ ਜੀ। ਆਹ ਕੰਟਰੋਲਰ ਇਹਦਾ ਦੇਖੋ, ਇਹਦੇ ਨਾਲ ਬ੍ਰੇਕਾਂ ਲੱਗ ਜਾਂਦੀਆਂ, ਦੇਖੋ। ਪੂਰੇ ਰੇਸ ਦੇ ਹੀ ਚੱਲੇ ਤਾਂ ਵੀ ਨਹੀਂ ਚੱਲਦਾ, ਠੀਕ ਹੈ ਜੀ। ਦੇਖੋ, ਇਹ ਪ੍ਰੋਜੈਕਟ ਆਪਣਾ ਕਾਮਯਾਬ ਹੋ ਗਿਆ ਜੀ ਬਾਬੇ ਦੀ ਕਿਰਪਾ ਨਾਲ। ਬਾਕੀ ਕੰਪਲੀਟ ਤੁਹਾਨੂੰ ਦਿਖਾਵਾਂਗੇ ਵੀਡੀਓ।
ਆਹ ਰੇਸ ਆ ਪੈਟਰੋਲ ਵਾਲੀ, ਆਹ ਬੈਟਰੀ ਵਾਲਾ ਜੀ। ਕਰ ਰਹੇ ਹਾਂ ਜੀ ਤਿਆਰ ਹਲੇ, ਤੁਹਾਨੂੰ ਸਾਰੀ ਵੀਡੀਓ ਟੋਟਲ ਦੱਸਾਂਗੇ ਵੀ ਕਿੱਦਾਂ ਕਿੱਦਾਂ ਕਰ ਰਹੇ ਹਾਂ ਅਸੀਂ। ਬੈਟਰੀ ਧਰਤੀਆਂ ਇਹਦੀਆਂ, ਠੀਕ ਹੈ ਨਾ। ਬਾਕੀ ਇਹਦੇ ਫਿਟਿੰਗ ਦਾ ਕੰਮ ਚੱਲ ਰਿਹਾ ਜੀ, ਫਿਟਿੰਗ ਦਾ ਕਰ ਰਹੇ ਹਾਂ, ਸੈਟਿੰਗ ਕਰ ਰਹੇ ਹਾਂ ਫਿਟਿੰਗ ਦੀ ਅੱਡੋ ਅੱਡੀ ਤਾਰਾਂ ਦੀ, ਠੀਕ ਹੈ ਜੀ। ਚੱਲ ਬਾਕਾ ਸਾਰਾ ਦਿਖਾ ਦੇ ਮੋਟਰਸਾਈਕਲ ਦਾ। ਘੁਮਾ ਕੇ ਲੈ ਰੋਕ ਲਓ। ਹੌਲੀ ਰੱਖੀ ਮੈਂ ਪਿਛਲੇ ਪਾਸੇ ਵੀ ਬਣਾ ਦੇ ਬਾਹਰ, ਉਹ ਪਿੱਛੇ ਰੱਖੋ। ਹੁਣ ਕਰ ਰਹੇ ਹਾਂ ਪੈਟਰੋਲ ਤੇ, ਠੀਕ ਹੈ ਜੀ। ਰੇਸ ਦਿਖਾ ਦੇ ਮਾਰੂ, ਰੇਸ ਤੇ ਜਾ। ਫਰਜ਼ ਕਰੋ ਜੀ ਬੈਟਰੀ ਡਾਊਨ ਹੋ ਗਈ ਤਾਂ ਦੁਬਾਰੇ ਆਪਾਂ ਮੋਟਰਸਾਈਕਲ ਤੇ ਪੈਟਰੋਲ ਤੇ ਕਰਕੇ ਚੱਲ ਸਕਦੇ ਹਾਂ। ਆਹ ਮੋਟਰ ਲੱਗਿਆ ਹੋਇਆ ਦੇਖੋ ਦੋਨੇ, ਆਹ ਬੈਟਰੀ ਵਾਲਾ ਦੂਜਾ, ਠੀਕ ਹੈ ਜੀ। ਆਹ ਸਟਾਰਟ ਫਿਰ ਕਰ ਰਹੇ ਹਾਂ। ਹੁਣ ਚੱਲ ਰਿਹਾ ਮੋਟਰਸਾਈਕਲ, ਮਗਰਲਾ ਚੱਕਾ ਦਿਖਾ ਦੇ, ਨੇੜੇ ਕਰਕੇ ਦਿਖਾ ਮੀਟਰ ਦੇ। ਹੁਣ ਆਪਾਂ ਚਲਾਵਾਂਗੇ, ਬਸ ਰੋਕ ਲਾ, ਉਹ ਨੇੜੇ ਕਰ। ਆਹ ਦੇਖੋ ਜੀ ਬਾਈ ਸਪੀਡ ਇਹਦੀ 20 ਤੇ ਜਾ ਵੜਿਆ ਜੀ। ਹੁਣ ਜਾ ਵੜਿਆ ਇਹ 21 ਤੇ, 22 ਤੇ, 22 ਤੇ, 23 8 ਤੇ ਚਲਾ ਗਿਆ ਜੀ। ਦੋ ਬੰਦੇ ਬਿਠਾ ਕੇ 23 8 ਕੰਪਲੀਟ ਹੋ ਗਿਆ ਮੋਟਰਸਾਈਕਲ ਸਾਰਾ, ਠੀਕ ਹੈ ਨਾ। ਆਪਾਂ ਨੂੰ ਹੋ ਗਏ 4-5 ਦਿਨ। ਬਾਕੀ ਤੁਹਾਨੂੰ ਮੀਟਰ ਵੀ ਤੁਹਾਨੂੰ ਚੱਲਦਾ ਦਿਖਾਤਾ, ਠੀਕ ਹੈ ਜੀ। ਚੰਗੀ ਤਰ੍ਹਾਂ ਦੇਖ ਸਕਦੇ ਹੋ, ਠੀਕ ਹੈ। 0 ਤੇ ਆਊਗਾ 24 ਕਿਤੇ ਤੇ ਜਾਂਦਾ। ਸਕੂਟਰੀ ਜਾਂਦੀ ਸੀ ਆਪਣੀ ਇਹ ਵੀ 25 ਦੀ ਸਪੀਡ ਤੇ, 24 ਸਪੀਡ ਤੇ ਜਾਂਦਾ, ਤੇ ਨਾਲੇ ਪੈਟਰੋਲ ਤੇ ਤੇ ਨਾਲੇ ਬੈਟਰੀ ਕਰਤਾ ਜੀ, ਠੀਕ ਹੈ ਜੀ। ਚਾਰਜ ਸਿਸਟਮ ਇਹਦਾ ਆਹ ਗਾ, ਠੀਕ ਹੈ ਜੀ। ਸਾਈਡ ਤੇ ਦੇਖ ਸਕਦੇ ਹੋ ਇੱਦਾਂ ਚਾਰਜ ਹੋ ਰਹੇ ਨੇ, ਮੇਨ ਅਰਥ ਪਾ ਕੇ ਗ੍ਰਿਪ ਪਾਤਾ, ਠੀਕ ਹੈ ਜੀ, ਚਾਰਜ ਹੋ ਰਿਹਾ। ਤੇ ਹਾਂਜੀ ਬਾਈ, ਤੁਹਾਨੂੰ ਜਿਹੜੀ ਐਵਰੇਜ ਆ, ਇਹ ਕਿੰਨੇ ਕਿਲੋਮੀਟਰ ਚੱਲਦਾ, ਕੀ ਗੱਲਬਾਤ ਆ, ਸਾਰੀ ਡਿਟੇਲ ਦੱਸਾਂਗੇ। ਜੇ ਕਿਸੇ ਬਾਈ ਨੇ ਹੋਰ ਹੈ ਇਦਾਂ ਦਾ ਮੋਟਰਸਾਈਕਲ ਬਣਾਉਣਾ ਤਾਂ ਆਪਾਂ ਜ਼ਰੂਰ ਬਣਾਵਾਂਗੇ, ਠੀਕ ਹੈ ਜੀ। ਤੇ ਉਹ ਵੱਡੇ ਰਿੰਬਾਂ 'ਚ ਬਣਾਵਾਂਗੇ। ਇਹ ਤਾਂ ਆਪਾਂ ਆਪਣਾ ਟਰਾਇਲ ਹੀ ਸੀ, ਆਪਣਾ ਪਾਸ ਹੋ ਗਿਆ। ਤੇ ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਸਾਰੀ ਡਿਟੇਲ ਦੱਸਾਂਗੇ ਕਿੰਨਾ ਕਿਲੋਮੀਟਰ ਚੱਲਦਾ ਤੇ ਕਿੰਨਾ ਇਹਦਾ ਖਰਚਾ ਆਊਗਾ। ਜੇ ਨਵਾਂ ਸਮਾਨ ਪਾਉਣਾ ਤਾਂ ਆਪਾਂ, ਜੇ ਪੁਰਾਣਾ ਪਾਉਣਾ ਤਾਂ ਫਿਰ ਉਹਦਾ ਵੱਖਰਾ ਵੱਖਰਾ ਅੱਡੋ ਅੱਡੀ ਆਈਟਮ। ਤੇ ਬਾਕੀ ਤੁਹਾਨੂੰ ਦਿਖਾਈ ਦਿੱਤਾ, ਬਾਕੀ ਤੁਹਾਨੂੰ ਕਸਟਰਡ ਤੇ ਵੀ ਕਰਕੇ ਦਿਖਾ ਦਾਂਗੇ। ਠੀਕ ਹੈ ਜੀ। ਤੇ ਹੁਣ ਬੈਟਰੀ ਤੇ ਵੀ ਕਰਕੇ ਹੁਣ ਮੂਹਰੇ ਬੈਟਰੀ ਤੇ ਹੋ ਜਾਣਗੇ। ਦੂਜੇ ਪਾਸੇ ਦਿਖਾ ਲਓ। ਆਹ ਦੇਖੋ ਬੈਟਰੀ ਚੱਲਦਾ, ਇਹਦਾ ਮੀਟਰ ਨਹੀਂ ਦਿਖਾਓ। ਹੁਣ ਪਹਿਲਾਂ ਆਪਣਾ ਜ਼ੀਰੋ ਤੇ ਖੜਾ, ਠੀਕ ਹੈ ਜੀ। ਨੇੜੇ ਕਰ ਲਾ ਨੇੜੇ। ਹੁਣ ਤੁਹਾਨੂੰ ਸਪੀਡ ਦਿਖਾਉਣਾ ਮੀਟਰ ਤੇ ਇਹਦੀ ਹੈਗੀ ਆ 26 ਦੀ, ਠੀਕ ਹੈ ਜੀ, 26 2 ਦੀ। ਤੇ ਜਦੋਂ ਚਲਾਉਣੇ ਆਪਾਂ ਉਦੋਂ ਮੰਨ ਕੇ ਚੱਲੋ 24 ਕੁ ਤੱਕ ਜਾ ਵੜਦਾ, ਦੋ ਕੰਦੇ ਘੱਟ ਜਾਂਦਾ, ਕਿਉਂ ਮੋਟਰਸਾਈਕਲ ਦਾ weight ਵੀ ਆ ਤੇ ਬੰਦਿਆਂ ਦਾ weight ਹੋ ਗਿਆ, ਬੈਟਰੀ ਦਾ weight ਹੋ ਗਿਆ। ਬਾਕੀ ਐਂ ਦੋਨੇ ਪਾਸੇ ਚਾਲੂ ਹੋ ਗਿਆ। ਜੇ ਕਿਸੇ ਵੀਰ ਭਾਈ ਨੇ ਬਣਾਉਣਾ ਹੋਵੇ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ। ਆਪਣਾ ਨੰਬਰ ਹੈਗਾ ਜੀ 9872130355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.